ਇੱਕ ਇਲਾਕੇ ਵਿੱਚ ਵੀਰਾਨ ਪਏ ਮਕਾਨ 'ਚ ਨਸ਼ੇ ਦੀ ਹਾਲਤ ਵਿੱਚ ਪਈ ਲੜਕੀ ਦੀ ਵੀਡੀਓ ਵਾਇਰਲ ਹੋਣ ਉਪਰੰਤ ਥਾਣਾ ਮੰਡੀ ਗੋਬਿੰਦਗੜ੍ਹ ਦੀ ਮਹਿਲਾ ਪੁਲਿਸ ਟੀਮ ਵੱਲੋਂ ਤੁਰੰਤ ਭਾਲ ਕਰਕੇ ਨਸਰਾਲੀ ਇਲਾਕੇ ਵਿੱਚ ਉਕਤ ਲੜਕੀ ਨੂੰ ਥਾਣੇ ਲਿਆਂਦਾ ਗਿਆ, ਜਿੱਥੇ ਉਸ ਦੀ ਮਹਿਲਾ ਪੁਲਿਸ ਵੱਲੋਂ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੇ ਨਸ਼ੇ ਤੋਂ ਤੋਬਾ ਕਰਦੇ ਹੋਏ ਨਸ਼ਾ ਛੱਡਣ ਦਾ ਭਰੋਸਾ ਦਿਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਥਾਣਾ ਮੁਖੀ ਇੰਚਾਰਜ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸੌਦਾਗਰਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਉੱਥੇ ਹੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਉਕਤ ਲੜਕੀ, ਜੋ ਕਿ ਸਰਹੰਦ ਦੀ ਰਹਿਣ ਵਾਲੀ ਹੈ, ਉਸਦੇ ਮਾਤਾ-ਪਿਤਾ ਦੀ ਮੌਤ ਹੋਣ ਉਪਰੰਤ ਸਦਮੇ ਕਾਰਨ ਉਹ ਨਸ਼ੇ ਦੀ ਆਦੀ ਹੋ ਗਈ ਸੀ। ਇਸ ਦੌਰਾਨ ਉਹ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਇਲਾਕੇ ਵਿੱਚ ਆ ਕੇ ਨਸ਼ਾ ਕਰਨ ਲੱਗੀ, ਜਿਸ ਕਰਕੇ ਜਿੱਥੇ ਉਸ ਨੂੰ ਨਸ਼ਾ ਮਿਲ ਜਾਂਦਾ, ਉੱਥੇ ਉਹ ਰਹਿ ਜਾਂਦੀ ਸੀ। ਉਹਨਾਂ ਦੱਸਿਆ ਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਥਾਣੇ ਲਿਆ ਕੇ ਉਸ ਦੀ ਕਾਉਂਸਲਿੰਗ ਕੀਤੀ ਗਈ, ਜਿਸ ਤੇ ਉਸ ਨੇ ਭਰੋਸਾ ਦਿਵਾਇਆ ਕਿ ਉਹ ਨਸ਼ਾ ਛੱਡਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਮਹਿਲਾ ਪੁਲਿਸ ਦੀ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਵੱਲੋਂ ਸਿਵਲ ਸਰਜਨ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਲਿਜਾ ਕੇ ਮੈਡੀਕਲ ਜਾਂਚ ਉਪਰੰਤ ਸਿਹਤ ਅਧਿਕਾਰੀਆਂ ਵੱਲੋਂ ਕਾਉਂਸਲਿੰਗ ਕਰਕੇ ਉਸ ਲੜਕੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ, ਤਾਂ ਜੋ ਉਹ ਨਸ਼ਾ ਛੱਡ ਕੇ ਸਾਫ਼ ਸੁਥਰੀ ਜ਼ਿੰਦਗੀ ਜੀ ਸਕੇ।
ਕਿਰਨ ਨਾਮ ਹੈ ਜੀ।
ਤੇ ਕਿਸ ਤਰ੍ਹਾਂ ਤੁਸੀਂ ਨਸ਼ੇ 'ਚ ਪਏ ਹੋ?
ਮੈਂ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ, ਮੈਂ ਇਕੱਲੀ ਸੀਗੀ ਡਿਪਰੈਸ਼ਨ ਦੇ ਵਿੱਚ, ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗ ਗਈ ਸੀਗੀ। ਹੁਣ ਮੈਂ ਨਸ਼ੇ ਛੱਡਣਾ ਚਾਹੁੰਦੀ ਹਾਂ ਅਤੇ ਪੁਲਿਸ ਕੋਲ ਆਈ ਸੀਗੀ ਮੈਂ, ਇਹ ਵੀ ਮੇਰੇ ਹੈਲਪ ਕਰ ਰਹੇ ਨੇ ਅਤੇ ਮੈਂ ਹੁਣ ਸੁਧਰਨਾ ਚਾਹੁੰਦੀ ਹਾਂ।
ਕਿੰਨੀ ਕੁ ਦੇਰ ਤੋਂ ਤੁਸੀਂ ਨਸ਼ੇ ਕਰ ਰਹੇ ਹੋ?
ਜੀ, ਮੈਨੂੰ ਹੋ ਗਏ ਘੱਟੋ ਘੱਟ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਤੋਂ ਲਗਾਤਾਰ?
ਹਾਂਜੀ।
ਤੇ ਹੋਰ ਕੌਣ ਕੌਣ ਸੀ ਤੁਹਾਡੇ ਨਾਲ?
ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵੀਰਾਨ ਪਏ ਘਰ ਦੇ, ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰ ਕੀਤਾ, ਬੱਸ ਸਟੈਂਡ ਤੇ ਰਹਿੰਦੀ ਸੀ। ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੇ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।
ਪੱਤਰਕਾਰ ਪਰਮਜੀਤ ਸਿੰਘ। ਇੱਕ ਇਲਾਕੇ ਵਿੱਚ ਵਿਰਾਨ ਪਏ ਮਕਾਨ 'ਚ ਨਸ਼ੇ ਦੀ ਹਾਲਤ ਵਿੱਚ ਪਈ ਲੜਕੀ ਦੀ ਵੀਡੀਓ ਵਾਇਰਲ ਹੋਣ ਉਪਰੰਤ ਥਾਣਾ ਮੰਡੀ ਗੋਬਿੰਦਗੜ੍ਹ ਦੀ ਮਹਿਲਾ ਪੁਲਿਸ ਟੀਮ ਵੱਲੋਂ ਤੁਰੰਤ ਭਾਲ ਕਰਕੇ ਨਸਰਾਲੀ ਇਲਾਕੇ ਵਿੱਚ ਉਕਤ ਲੜਕੀ ਨੂੰ ਥਾਣੇ ਲਿਆਂਦਾ ਗਿਆ, ਜਿੱਥੇ ਉਸ ਦੀ ਮਹਿਲਾ ਪੁਲਿਸ ਵੱਲੋਂ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੇ ਨਸ਼ੇ ਤੋਂ ਤੋਬਾ ਕਰਦੇ ਹੋਏ ਨਸ਼ਾ ਛੱਡਣ ਦਾ ਭਰੋਸਾ ਦਿਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਥਾਣਾ ਮੁਖੀ ਇੰਚਾਰਜ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸੌਦਾਗਰਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਉੱਥੇ ਹੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਉਕਤ ਲੜਕੀ, ਜੋ ਕਿ ਸਰਹੰਦ ਦੀ ਰਹਿਣ ਵਾਲੀ ਹੈ, ਉਸਦੇ ਮਾਤਾ-ਪਿਤਾ ਦੀ ਮੌਤ ਹੋਣ ਉਪਰੰਤ ਸਦਮੇ ਕਾਰਨ ਉਹ ਨਸ਼ੇ ਦੀ ਆਦੀ ਹੋ ਗਈ ਸੀ। ਇਸ ਦੌਰਾਨ ਉਹ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਇਲਾਕੇ ਵਿੱਚ ਆ ਕੇ ਨਸ਼ਾ ਕਰਨ ਲੱਗੀ, ਜਿਸ ਕਰਕੇ ਜਿੱਥੇ ਉਸ ਨੂੰ ਨਸ਼ਾ ਮਿਲ ਜਾਂਦਾ, ਉੱਥੇ ਉਹ ਰਹਿ ਜਾਂਦੀ ਸੀ। ਉਹਨਾਂ ਦੱਸਿਆ ਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਥਾਣੇ ਲਿਆ ਕੇ ਉਸ ਦੀ ਕਾਉਂਸਲਿੰਗ ਕੀਤੀ ਗਈ, ਜਿਸ ਤੇ ਉਸਨੇ ਭਰੋਸਾ ਦਿਵਾਇਆ ਕਿ ਉਹ ਨਸ਼ਾ ਛੱਡਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਮਹਿਲਾ ਪੁਲਿਸ ਦੀ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਵੱਲੋਂ ਸਿਵਲ ਸਰਜਨ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਲਿਜਾ ਕੇ ਮੈਡੀਕਲ ਜਾਂਚ ਉਪਰੰਤ ਸਿਹਤ ਅਧਿਕਾਰੀਆਂ ਵੱਲੋਂ ਕਾਉਂਸਲਿੰਗ ਕਰਕੇ ਉਸ ਲੜਕੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ, ਤਾਂ ਜੋ ਉਹ ਨਸ਼ਾ ਛੱਡ ਕੇ ਸਾਫ਼ ਸੁਥਰੀ ਜ਼ਿੰਦਗੀ ਜੀ ਸਕੇ।
ਕਿਰਨ ਨਾਮ ਹੈ ਜੀ।
ਤੇ ਕਿਸ ਤਰ੍ਹਾਂ ਤੁਸੀਂ ਨਸ਼ੇ 'ਚ ਪਏ ਹੋ?
ਮੈਂ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ, ਮੈਂ ਇਕੱਲੀ ਸੀਗੀ। ਡਿਪਰੈਸ਼ਨ ਦੇ ਵਿੱਚ ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗ ਗਈ ਸੀਗੀ। ਹੁਣ ਮੈਂ ਨਸ਼ੇ ਛੱਡਣਾ ਚਾਹੁੰਦੀ ਹਾਂ ਅਤੇ ਪੁਲਿਸ ਕੋਲ ਆਈ ਸੀਗੀ ਮੈਂ, ਇਹ ਵੀ ਮੇਰੇ ਹੈਲਪ ਕਰ ਰਹੇ ਨੇ ਅਤੇ ਮੈਂ ਹੁਣ ਸੁਧਰਨਾ ਚਾਹੁੰਦੀ ਹਾਂ।
ਕਿੰਨੀ ਕੁ ਦੇਰ ਤੋਂ ਤੁਸੀਂ ਨਸ਼ੇ ਕਰ ਰਹੇ ਹੋ?
ਜੀ, ਮੈਨੂੰ ਹੋ ਗਏ ਘੱਟੋ ਘੱਟ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਤੋਂ ਲਗਾਤਾਰ?
ਹਾਂਜੀ।
ਤੇ ਹੋਰ ਕੌਣ ਕੌਣ ਸੀ ਤੁਹਾਡੇ ਨਾਲ?
ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵਿਰਾਨ ਪਏ ਘਰ ਦੇ, ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰ ਕੀਤਾ, ਬੱਸ ਸਟੈਂਡ ਤੇ ਰਹਿੰਦੀ ਸੀ। ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੀ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।
ਪੱਤਰਕਾਰ ਪਰਮਜੀਤ ਸਿੰਘ ਦੀ। ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੇ ਇੱਕ ਇਲਾਕੇ ਵਿੱਚ ਵਿਰਾਨ ਪਏ ਮਕਾਨ 'ਚ ਨਸ਼ੇ ਦੀ ਹਾਲਤ ਵਿੱਚ ਪਈ ਲੜਕੀ ਦੀ ਵੀਡੀਓ ਵਾਇਰਲ ਹੋਣ ਉਪਰੰਤ ਥਾਣਾ ਮੰਡੀ ਗੋਬਿੰਦਗੜ੍ਹ ਦੀ ਮਹਿਲਾ ਪੁਲਿਸ ਟੀਮ ਵੱਲੋਂ ਤੁਰੰਤ ਭਾਲ ਕਰਕੇ ਨਸਰਾਲੀ ਇਲਾਕੇ ਵਿੱਚ ਉਕਤ ਲੜਕੀ ਨੂੰ ਥਾਣੇ ਲਿਆਂਦਾ ਗਿਆ, ਜਿੱਥੇ ਉਸ ਦੀ ਮਹਿਲਾ ਪੁਲਿਸ ਵੱਲੋਂ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੇ ਨਸ਼ੇ ਤੋਂ ਤੋਬਾ ਕਰਦੇ ਹੋਏ ਨਸ਼ਾ ਛੱਡਣ ਦਾ ਭਰੋਸਾ ਦਿਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਥਾਣਾ ਮੁਖੀ ਇੰਚਾਰਜ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸੌਦਾਗਰਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਉੱਥੇ ਹੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਉਕਤ ਲੜਕੀ, ਜੋ ਕਿ ਸਰਹੰਦ ਦੀ ਰਹਿਣ ਵਾਲੀ ਹੈ, ਉਸਦੇ ਮਾਤਾ-ਪਿਤਾ ਦੀ ਮੌਤ ਹੋਣ ਉਪਰੰਤ ਸਦਮੇ ਕਾਰਨ ਉਹ ਨਸ਼ੇ ਦੀ ਆਦੀ ਹੋ ਗਈ ਸੀ। ਇਸ ਦੌਰਾਨ ਉਹ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਇਲਾਕੇ ਵਿੱਚ ਆ ਕੇ ਨਸ਼ਾ ਕਰਨ ਲੱਗੀ, ਜਿਸ ਕਰਕੇ ਜਿੱਥੇ ਉਸ ਨੂੰ ਨਸ਼ਾ ਮਿਲ ਜਾਂਦਾ, ਉੱਥੇ ਉਹ ਰਹਿ ਜਾਂਦੀ ਸੀ। ਉਹਨਾਂ ਦੱਸਿਆ ਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਥਾਣੇ ਲਿਆ ਕੇ ਉਸ ਦੀ ਕਾਉਂਸਲਿੰਗ ਕੀਤੀ ਗਈ, ਜਿਸ ਤੇ ਉਸ ਨੇ ਭਰੋਸਾ ਦਿਵਾਇਆ ਕਿ ਉਹ ਨਸ਼ਾ ਛੱਡਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਮਹਿਲਾ ਪੁਲਿਸ ਦੀ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਵੱਲੋਂ ਸਿਵਲ ਸਰਜਨ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਲਿਜਾ ਕੇ ਮੈਡੀਕਲ ਜਾਂਚ ਉਪਰੰਤ ਸਿਹਤ ਅਧਿਕਾਰੀਆਂ ਵੱਲੋਂ ਕਾਉਂਸਲਿੰਗ ਕਰਕੇ ਉਸ ਲੜਕੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ, ਤਾਂ ਜੋ ਉਹ ਨਸ਼ਾ ਛੱਡ ਕੇ ਸਾਫ਼ ਸੁਥਰੀ ਜ਼ਿੰਦਗੀ ਜੀ ਸਕੇ।
ਕਿਰਨ ਨਾਮ ਹੈ ਜੀ।
ਤੇ ਕਿਸ ਤਰ੍ਹਾਂ ਤੁਸੀਂ ਨਸ਼ੇ 'ਚ ਪਏ ਹੋ?
ਮੈਂ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ, ਮੈਂ ਇਕੱਲੀ ਸੀਗੀ। ਡਿਪਰੈਸ਼ਨ ਦੇ ਵਿੱਚ ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗ ਗਈ ਸੀਗੀ। ਹੁਣ ਮੈਂ ਨਸ਼ੇ ਛੱਡਣਾ ਚਾਹੁੰਦੀ ਹਾਂ ਅਤੇ ਪੁਲਿਸ ਕੋਲ ਆਈ ਸੀਗੀ ਮੈਂ, ਇਹ ਵੀ ਮੇਰੇ ਹੈਲਪ ਕਰ ਰਹੇ ਨੇ ਅਤੇ ਮੈਂ ਹੁਣ ਸੁਧਰਨਾ ਚਾਹੁੰਦੀ ਹਾਂ।
ਕਿੰਨੀ ਕੁ ਦੇਰ ਤੋਂ ਤੁਸੀਂ ਨਸ਼ੇ ਕਰ ਰਹੇ ਹੋ?
ਜੀ, ਮੈਨੂੰ ਹੋ ਗਏ ਘੱਟੋ ਘੱਟ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਤੋਂ ਲਗਾਤਾਰ?
ਹਾਂਜੀ।
ਤੇ ਹੋਰ ਕੌਣ ਕੌਣ ਸੀ ਤੁਹਾਡੇ ਨਾਲ?
ਹਾਂਜੀ ਸਰ।
ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵੀਰਾਨ ਪਏ ਘਰ ਦੇ ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰ ਕੀਤਾ, ਬੱਸ ਸਟੈਂਡ ਤੇ ਰਹਿੰਦੀ ਸੀ। ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੀ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।
ਪੱਤਰਕਾਰ ਪਰਮਜੀਤ ਸਿੰਘ ਦੀ। ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੇ ਇੱਕ ਇਲਾਕੇ ਵਿੱਚ ਵਿਰਾਨ ਪਏ ਮਕਾਨ 'ਚ ਨਸ਼ੇ ਦੀ ਹਾਲਤ ਵਿੱਚ ਪਈ ਲੜਕੀ ਦੀ ਵੀਡੀਓ ਵਾਇਰਲ ਹੋਣ ਉਪਰੰਤ ਥਾਣਾ ਮੰਡੀ ਗੋਬਿੰਦਗੜ੍ਹ ਦੀ ਮਹਿਲਾ ਪੁਲਿਸ ਟੀਮ ਵੱਲੋਂ ਤੁਰੰਤ ਭਾਲ ਕਰਕੇ ਨਸਰਾਲੀ ਇਲਾਕੇ ਵਿੱਚ ਉਕਤ ਲੜਕੀ ਨੂੰ ਥਾਣੇ ਲਿਆਂਦਾ ਗਿਆ, ਜਿੱਥੇ ਉਸ ਦੀ ਮਹਿਲਾ ਪੁਲਿਸ ਵੱਲੋਂ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੇ ਨਸ਼ੇ ਤੋਂ ਤੋਬਾ ਕਰਦੇ ਹੋਏ ਨਸ਼ਾ ਛੱਡਣ ਦਾ ਭਰੋਸਾ ਦਿਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਥਾਣਾ ਮੁਖੀ ਇੰਚਾਰਜ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸੌਦਾਗਰਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਉੱਥੇ ਹੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਉਕਤ ਲੜਕੀ, ਜੋ ਕਿ ਸਰਹੰਦ ਦੀ ਰਹਿਣ ਵਾਲੀ ਹੈ, ਉਸਦੇ ਮਾਤਾ-ਪਿਤਾ ਦੀ ਮੌਤ ਹੋਣ ਉਪਰੰਤ ਸਦਮੇ ਕਾਰਨ ਉਹ ਨਸ਼ੇ ਦੀ ਆਦੀ ਹੋ ਗਈ ਸੀ। ਇਸ ਦੌਰਾਨ ਉਹ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਇਲਾਕੇ ਵਿੱਚ ਆ ਕੇ ਨਸ਼ਾ ਕਰਨ ਲੱਗੀ, ਜਿਸ ਕਰਕੇ ਜਿੱਥੇ ਉਸ ਨੂੰ ਨਸ਼ਾ ਮਿਲ ਜਾਂਦਾ, ਉੱਥੇ ਉਹ ਰਹਿ ਜਾਂਦੀ ਸੀ। ਉਹਨਾਂ ਦੱਸਿਆ ਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਥਾਣੇ ਲਿਆ ਕੇ ਉਸ ਦੀ ਕਾਉਂਸਲਿੰਗ ਕੀਤੀ ਗਈ, ਜਿਸ ਤੇ ਉਸਨੇ ਭਰੋਸਾ ਦਿਵਾਇਆ ਕਿ ਉਹ ਨਸ਼ਾ ਛੱਡਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਮਹਿਲਾ ਪੁਲਿਸ ਦੀ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਵੱਲੋਂ ਸਿਵਲ ਸਰਜਨ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਲਿਜਾ ਕੇ ਮੈਡੀਕਲ ਜਾਂਚ ਉਪਰੰਤ ਸਿਹਤ ਅਧਿਕਾਰੀਆਂ ਵੱਲੋਂ ਕਾਉਂਸਲਿੰਗ ਕਰਕੇ ਉਸ ਲੜਕੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ, ਤਾਂ ਜੋ ਉਹ ਨਸ਼ਾ ਛੱਡ ਕੇ ਸਾਫ਼ ਸੁਥਰੀ ਜ਼ਿੰਦਗੀ ਜੀ ਸਕੇ।
ਕਿਰਨ ਨਾਮ ਹੈ ਜੀ।
ਤੇ ਕਿਸ ਤਰ੍ਹਾਂ ਤੁਸੀਂ ਨਸ਼ੇ 'ਚ ਪਏ ਹੋ?
ਮੈਂ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ, ਮੈਂ ਇਕੱਲੀ ਸੀਗੀ। ਡਿਪਰੈਸ਼ਨ ਦੇ ਵਿੱਚ ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗ ਗਈ ਸੀਗੀ। ਹੁਣ ਮੈਂ ਨਸ਼ੇ ਛੱਡਣਾ ਚਾਹੁੰਦੀ ਹਾਂ ਅਤੇ ਪੁਲਿਸ ਕੋਲ ਆਈ ਸੀਗੀ ਮੈਂ, ਇਹ ਵੀ ਮੇਰੇ ਹੈਲਪ ਕਰ ਰਹੇ ਨੇ ਅਤੇ ਮੈਂ ਹੁਣ ਸੁਧਰਨਾ ਚਾਹੁੰਦੀ ਹਾਂ।
ਕਿੰਨੀ ਕੁ ਦੇਰ ਤੋਂ ਤੁਸੀਂ ਨਸ਼ੇ ਕਰ ਰਹੇ ਹੋ?
ਜੀ, ਮੈਨੂੰ ਹੋ ਗਏ ਘੱਟੋ ਘੱਟ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਤੋਂ ਲਗਾਤਾਰ?
ਹਾਂਜੀ।
ਤੇ ਹੋਰ ਕੌਣ ਕੌਣ ਸੀ ਤੁਹਾਡੇ ਨਾਲ?
ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵੀਰਾਨ ਪਏ ਘਰ ਦੇ ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰ ਕੀਤਾ, ਬੱਸ ਸਟੈਂਡ ਤੇ ਰਹਿੰਦੀ ਸੀ। ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੇ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।
ਪੱਤਰਕਾਰ ਪਰਮਜੀਤ ਸਿੰਘ ਦੀ। ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੇ ਇੱਕ ਇਲਾਕੇ ਵਿੱਚ ਵਿਰਾਨ ਪਏ ਮਕਾਨ 'ਚ ਨਸ਼ੇ ਦੀ ਹਾਲਤ ਵਿੱਚ ਪਈ ਲੜਕੀ ਦੀ ਵੀਡੀਓ ਵਾਇਰਲ ਹੋਣ ਉਪਰੰਤ ਥਾਣਾ ਮੰਡੀ ਗੋਬਿੰਦਗੜ੍ਹ ਦੀ ਮਹਿਲਾ ਪੁਲਿਸ ਟੀਮ ਵੱਲੋਂ ਤੁਰੰਤ ਭਾਲ ਕਰਕੇ ਨਸਰਾਲੀ ਇਲਾਕੇ ਵਿੱਚ ਉਕਤ ਲੜਕੀ ਨੂੰ ਥਾਣੇ ਲਿਆਂਦਾ ਗਿਆ, ਜਿੱਥੇ ਉਸ ਦੀ ਮਹਿਲਾ ਪੁਲਿਸ ਵੱਲੋਂ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੇ ਨਸ਼ੇ ਤੋਂ ਤੋਬਾ ਕਰਦੇ ਹੋਏ ਨਸ਼ਾ ਛੱਡਣ ਦਾ ਭਰੋਸਾ ਦਿਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਥਾਣਾ ਮੁਖੀ ਇੰਚਾਰਜ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸੌਦਾਗਰਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਉੱਥੇ ਹੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਉਕਤ ਲੜਕੀ, ਜੋ ਕਿ ਸਰਹੰਦ ਦੀ ਰਹਿਣ ਵਾਲੀ ਹੈ, ਉਸਦੇ ਮਾਤਾ-ਪਿਤਾ ਦੀ ਮੌਤ ਹੋਣ ਉਪਰੰਤ ਸਦਮੇ ਕਾਰਨ ਉਹ ਨਸ਼ੇ ਦੀ ਆਦੀ ਹੋ ਗਈ ਸੀ।
ਇਸ ਦੌਰਾਨ ਉਹ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਇਲਾਕੇ ਵਿੱਚ ਆ ਕੇ ਨਸ਼ਾ ਕਰਨ ਲੱਗੀ, ਜਿਸ ਕਰਕੇ ਜਿੱਥੇ ਉਸ ਨੂੰ ਨਸ਼ਾ ਮਿਲ ਜਾਂਦਾ, ਉੱਥੇ ਉਹ ਰਹਿ ਜਾਂਦੀ ਸੀ। ਉਹਨਾਂ ਦੱਸਿਆ ਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਥਾਣੇ ਲਿਆ ਕੇ ਉਸ ਦੀ ਕਾਉਂਸਲਿੰਗ ਕੀਤੀ ਗਈ, ਜਿਸ ਤੇ ਉਸ ਨੇ ਭਰੋਸਾ ਦਿਵਾਇਆ ਕਿ ਉਹ ਨਸ਼ਾ ਛੱਡਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਮਹਿਲਾ ਪੁਲਿਸ ਦੀ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਵੱਲੋਂ ਸਿਵਲ ਸਰਜਨ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਲਿਜਾ ਕੇ ਮੈਡੀਕਲ ਜਾਂਚ ਉਪਰੰਤ ਸਿਹਤ ਅਧਿਕਾਰੀਆਂ ਵੱਲੋਂ ਕਾਉਂਸਲਿੰਗ ਕਰਕੇ ਉਸ ਲੜਕੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ, ਤਾਂ ਜੋ ਉਹ ਨਸ਼ਾ ਛੱਡ ਕੇ ਸਾਫ਼ ਸੁਥਰੀ ਜ਼ਿੰਦਗੀ ਜੀ ਸਕੇ।
ਕਿਰਨ ਨਾਮ ਹੈ ਜੀ।
ਤੇ ਕਿਸ ਤਰ੍ਹਾਂ ਤੁਸੀਂ ਨਸ਼ੇ 'ਚ ਪਏ ਹੋ?
ਮੈਂ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ, ਮੈਂ ਇਕੱਲੀ ਸੀਗੀ। ਡਿਪਰੈਸ਼ਨ ਦੇ ਵਿੱਚ ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗ ਗਈ ਸੀਗੀ। ਹੁਣ ਮੈਂ ਨਸ਼ੇ ਛੱਡਣਾ ਚਾਹੁੰਦੀ ਹਾਂ ਅਤੇ ਪੁਲਿਸ ਕੋਲ ਆਈ ਸੀਗੀ ਮੈਂ, ਇਹ ਵੀ ਮੇਰੇ ਹੈਲਪ ਕਰ ਰਹੇ ਨੇ ਅਤੇ ਮੈਂ ਹੁਣ ਸੁਧਰਨਾ ਚਾਹੁੰਦੀ ਹਾਂ।
ਕਿੰਨੀ ਕੁ ਦੇਰ ਤੋਂ ਤੁਸੀਂ ਨਸ਼ੇ ਕਰ ਰਹੇ ਹੋ?
ਜੀ, ਮੈਨੂੰ ਹੋ ਗਏ ਘੱਟੋ ਘੱਟ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਤੋਂ ਲਗਾਤਾਰ?
ਹਾਂਜੀ।
ਤੇ ਹੋਰ ਕੌਣ ਕੌਣ ਸੀ ਤੁਹਾਡੇ ਨਾਲ?
ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵੀਰਾਨ ਪਏ ਘਰ ਦੇ ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰ ਕੀਤਾ, ਬੱਸ ਸਟੈਂਡ ਤੇ ਰਹਿੰਦੀ ਸੀ। ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੀ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।
ਪੱਤਰਕਾਰ ਪਰਮਜੀਤ ਸਿੰਘ ਦੀ। ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੇ ਇੱਕ ਇਲਾਕੇ ਵਿੱਚ ਵਿਰਾਨ ਪਏ ਮਕਾਨ 'ਚ ਨਸ਼ੇ ਦੀ ਹਾਲਤ ਵਿੱਚ ਪਈ ਲੜਕੀ ਦੀ ਵੀਡੀਓ ਵਾਇਰਲ ਹੋਣ ਉਪਰੰਤ ਥਾਣਾ ਮੰਡੀ ਗੋਬਿੰਦਗੜ੍ਹ ਦੀ ਮਹਿਲਾ ਪੁਲਿਸ ਟੀਮ ਵੱਲੋਂ ਤੁਰੰਤ ਭਾਲ ਕਰਕੇ ਨਸਰਾਲੀ ਇਲਾਕੇ ਵਿੱਚ ਉਕਤ ਲੜਕੀ ਨੂੰ ਥਾਣੇ ਲਿਆਂਦਾ ਗਿਆ, ਜਿੱਥੇ ਉਸ ਦੀ ਮਹਿਲਾ ਪੁਲਿਸ ਵੱਲੋਂ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੇ ਨਸ਼ੇ ਤੋਂ ਤੋਬਾ ਕਰਦੇ ਹੋਏ ਨਸ਼ਾ ਛੱਡਣ ਦਾ ਭਰੋਸਾ ਦਿਵਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਥਾਣਾ ਮੁਖੀ ਇੰਚਾਰਜ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸੌਦਾਗਰਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਉੱਥੇ ਹੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਉਕਤ ਲੜਕੀ, ਜੋ ਕਿ ਸਰਹੰਦ ਦੀ ਰਹਿਣ ਵਾਲੀ ਹੈ, ਉਸਦੇ ਮਾਤਾ-ਪਿਤਾ ਦੀ ਮੌਤ ਹੋਣ ਉਪਰੰਤ ਸਦਮੇ ਕਾਰਨ ਉਹ ਨਸ਼ੇ ਦੀ ਆਦੀ ਹੋ ਗਈ ਸੀ। ਇਸ ਦੌਰਾਨ ਉਹ ਮੰਡੀ ਗੋਬਿੰਦਗੜ੍ਹ ਅਤੇ ਖੰਨਾ ਇਲਾਕੇ ਵਿੱਚ ਆ ਕੇ ਨਸ਼ਾ ਕਰਨ ਲੱਗੀ, ਜਿਸ ਕਰਕੇ ਜਿੱਥੇ ਉਸ ਨੂੰ ਨਸ਼ਾ ਮਿਲ ਜਾਂਦਾ, ਉੱਥੇ ਉਹ ਰਹਿ ਜਾਂਦੀ ਸੀ। ਉਹਨਾਂ ਦੱਸਿਆ ਕਿ ਵਾਇਰਲ ਵੀਡੀਓ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਥਾਣੇ ਲਿਆ ਕੇ ਉਸ ਦੀ ਕਾਉਂਸਲਿੰਗ ਕੀਤੀ ਗਈ, ਜਿਸ ਤੇ ਉਸਨੇ ਭਰੋਸਾ ਦਿਵਾਇਆ ਕਿ ਉਹ ਨਸ਼ਾ ਛੱਡਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਮਹਿਲਾ ਪੁਲਿਸ ਦੀ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਵੱਲੋਂ ਸਿਵਲ ਸਰਜਨ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਲਿਜਾ ਕੇ ਮੈਡੀਕਲ ਜਾਂਚ ਉਪਰੰਤ ਸਿਹਤ ਅਧਿਕਾਰੀਆਂ ਵੱਲੋਂ ਕਾਉਂਸਲਿੰਗ ਕਰਕੇ ਉਸ ਲੜਕੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ, ਤਾਂ ਜੋ ਉਹ ਨਸ਼ਾ ਛੱਡ ਕੇ ਸਾਫ਼ ਸੁਥਰੀ ਜ਼ਿੰਦਗੀ ਜੀ ਸਕੇ।
ਕਿਰਨ ਨਾਮ ਹੈ ਜੀ।
ਤੇ ਕਿਸ ਤਰ੍ਹਾਂ ਤੁਸੀਂ ਨਸ਼ੇ 'ਚ ਪਏ ਹੋ?
ਮੈਂ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ, ਮੈਂ ਇਕੱਲੀ ਸੀਗੀ। ਡਿਪਰੈਸ਼ਨ ਦੇ ਵਿੱਚ ਬਸ ਨਸ਼ੇ 'ਚ ਕਿਸੇ ਕੁੜੀਆਂ ਨਾਲ ਲੱਗ ਗਈ ਸੀਗੀ। ਹੁਣ ਮੈਂ ਨਸ਼ੇ ਛੱਡਣਾ ਚਾਹੁੰਦੀ ਹਾਂ ਅਤੇ ਪੁਲਿਸ ਕੋਲ ਆਈ ਸੀਗੀ ਮੈਂ, ਇਹ ਵੀ ਮੇਰੇ ਹੈਲਪ ਕਰ ਰਹੇ ਨੇ ਅਤੇ ਮੈਂ ਹੁਣ ਸੁਧਰਨਾ ਚਾਹੁੰਦੀ ਹਾਂ।
ਕਿੰਨੀ ਕੁ ਦੇਰ ਤੋਂ ਤੁਸੀਂ ਨਸ਼ੇ ਕਰ ਰਹੇ ਹੋ?
ਜੀ, ਮੈਨੂੰ ਹੋ ਗਏ ਘੱਟੋ ਘੱਟ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਤੋਂ ਲਗਾਤਾਰ?
ਹਾਂਜੀ।
ਤੇ ਹੋਰ ਕੌਣ ਕੌਣ ਸੀ ਤੁਹਾਡੇ ਨਾਲ?
ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵੀਰਾਨ ਪਏ ਘਰ ਦੇ ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰ ਕੀਤਾ, ਬੱਸ ਸਟੈਂਡ ਤੇ ਰਹਿੰਦੀ ਸੀ। ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੀ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।